ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ sidhu vlogs ਤੇ। ਅੱਜ ਦਿਨ ਹੋ ਗਿਆ ਜੀ ਬੁੱਧਵਾਰ, 31 ਜੁਲਾਈ। ਇਹਦੇ ਟਾਈਮ ਹੋ ਗਿਆ 1:45 ਦਾ। ਅਸੀਂ ਤਾਂ ਅੰਦਰ ਪਈ ਸੀਗੀ, ਮੈਂ ਤਾਂ ਨੀਂਦ ਆ ਗਈ, ਪਈ ਸੀਗੀ ਅੰਦਰ। ਕੰਮ ਕਰਕੇ ਪੈ ਜਾਂਦੇ ਹੈਗੇ, ਨੀਂਦ ਜੀ ਆ ਗਈ। ਤੇ ਬੱਦਲਵਾਈ ਥੋੜ੍ਹੀ ਥੋੜ੍ਹੀ ਸੀਗੀ। ਮੈਂ ਦੁਪਹਿਰ ਇੱਕ ਵਾਰੀ ਝਾਕੀ 1 ਕੁ ਵਜੇ ਵੀ ਚੱਲ ਥੋੜ੍ਹੇ ਥੋੜ੍ਹੇ ਬੱਦਲ ਜਿਹੇ ਹੋ ਗਏ ਸੀਗੇ। ਵੀ ਮੈਂ ਤਾਂ ਜਦੋਂ ਹੁਣ 1:45 ਵਜੇ ਮੈਨੂੰ ਸੁਣਿਆ ਵੀ ਮੀਂਹ ਪੈਂਦਾ ਗਾ, ਮੈਂ ਤਾਂ ਭੱਜ ਕੇ ਆਈ। ਸਾਡੀ ਤਾਂ ਮੂੰਗੀ ਵੀ ਬਾਹਰ ਪਈ ਸੀ, ਕਿੱਦੇ ਦੀ ਕੱਢੀ ਨਹੀਂ ਗਈ ਹੈਗੀ। ਭੱਜ ਕੇ ਆ ਕੇ ਨਾਲ ਤਾਂ ਮੈਂ ਹੁਣ ਮੂੰਗੀ ਚੱਕੀ ਹੈਗੀ। ਤਾਂ ਮੈਂ ਹੁਣ ਮੂੰਗੀ ਚੱਕੀ, ਲਿਜਾਣੀ ਤੇ ਉਧਰਲੇ ਪਾਸੇ ਸੀਗੀ। ਹਾਰ ਕੇ ਮੈਂ ਇੱਧਰ ਦਰਵਾਜ਼ੇ ਕੰਨੀ ਖਿੱਚਤੀ ਕਾਹਲ 'ਚ, ਇੱਧਰੋਂ ਨੇੜੇ ਸੀਗਾ। ਝੋਟੀ ਤੇ ਮੀਂਹ ਪੈ ਰਿਹਾ ਹੈਗਾ, ਮੌਜ ਨਾਲ ਖੜੀ ਹੈਗੀ। ਉਹ ਸ਼ਾਟਰਾਂ ਦਾ ਪਾਣੀ ਪੈ ਰਿਹਾ ਸ਼ੈੱਡਾਂ ਦਾ, ਆਰਾਮਦਾਰੀ ਆਉਂਦੀ ਹੈ ਮੱਝਾਂ ਨੂੰ। ਮਸਾਂ ਮੀਂਹ ਆਇਆ ਹੈਗਾ। ਚੁੱਲ੍ਹਾ ਢੱਕਿਆ ਮੈਂ ਭੱਜ ਕੇ ਆ ਕੇ। ਪੈਰ ਲਿਬੜ ਗਏ। ਅੱਜ ਤਾਂ ਪਊਗਾ ਲੱਗਦਾ ਪੂਰਾ ਪੂਰਾ ਘੁਲਿਆ ਪਿਆ। 2 ਦਾ ਟਾਈਮ ਹੈ। ਹੈ ਆਰਾਮਦਾਰੀ ਜੀ ਆ ਗਈ ਧਰਤੀ ਨੂੰ, ਐ ਨਿਕਲਦਾ ਸੇਕ। 2 ਵੱਜ ਗਏ, ਹੁਣ ਚਾਹ ਦਾ ਟਾਈਮ ਤਾਂ ਹੋਇਆ ਹੀ ਪਿਆ ਹੈਗਾ। ਚਾਹ ਬਣਾ ਲੈਂਦੇ ਹਾਂ ਹੁਣ ਆਪਾਂ। ਰਸੋਈ 'ਚ ਆ ਗਏ। ਬੜਾ ਸੋਹਣਾ ਮੌਸਮ ਹੋ ਗਿਆ ਅੱਜ ਤਾਂ। ਗਰਮੀ ਤਾਂ ਹਜੇ ਹੈਗੀ ਆ, ਇਹ ਤਾਂ ਥੋੜੇ ਮੀਂਹ ਨਾਲ ਤਾਂ ਪ੍ਰਧਾਨ ਨਹੀਂ, ਥੋੜਾ ਹੀ ਪਿਆ, ਵਧੀਆ ਪੈ ਗਿਆ ਤਾਂ ਠੰਡ ਵੀ ਹੋ ਜੂਗੀ।
ਜੋਤ ਵੀ ਆ ਜਾਊਗਾ 2:15 ਵਜੇ, ਤਾਂ ਹੁਣ ਸਾਡੇ ਕੋਲ ਚਾਹ ਪੀਣੀ ਹੈ ਚਾਹ। ਅੱਜ ਮੌਸਮ ਵੀ ਸੋਹਣਾ ਹੋ ਜਾਊਗਾ ਚਾਹ ਪੀਣ ਨਾਲ। ਤੇ ਫਿਰ ਵੀ ਚਾਹ ਤਾਂ ਕੇਰਾਂ ਪੀਂਦੇ ਹੀ ਆ ਜਵਾਕ ਸਕੂਲੋਂ ਆ ਕੇ, ਸਵੇਰ ਦਾ ਗਿਆ ਹੁੰਦਾ 8 ਵਜੇ ਦਾ। ਚਾਹ ਆਪਣੀ ਬਣ ਜੂਗੀ। ਆਪਾਂ ਦੇਖਦੇ ਹਾਂ ਬਾਹਰ। ਸੋਹਣਾ ਸੋਹਣਾ ਮੌਸਮ ਹੋ ਗਿਆ। ਪੂਰਾ ਛੜਾਕਾ ਪੈ ਕੇ ਕੇਰਾਂ ਤਾਂ ਰੁਕ ਗਿਆ, ਗਿੱਲਾ ਤਾਂ ਕਰ ਗਿਆ। ਥੈਲੀਆਂ ਭਿੱਜ ਗਈਆਂ ਮੇਰੀਆਂ। ਇੱਥੇ ਮੀਂਹ ਜਿਹਾ ਘੱਟ ਲੱਗੂਗਾ। ਅੱਜ ਆਥਣੇ ਜਿਹੇ ਚੁੱਲ੍ਹੇ 'ਚ ਅੱਗ ਮਚਾਈ, ਛੱਲੀਆਂ ਭੰਨੂ। ਚੁੱਲ੍ਹੇ ਮੂਹਰੇ ਬੈਠਿਆ ਜਾਊਗਾ ਅੱਜ ਤਾਂ, ਮੌਸਮ ਥੋੜ੍ਹਾ ਜਿਹਾ ਬਦਲ ਜੂਗਾ। ਤਾਂ ਤਾਜ਼ਾ ਦੁੱਧ ਹੈ, ਰਾਤ ਵਾਲਾ ਪਾਵਾਂ ਪਹਿਲਾਂ। ਕਰੀਮ ਲਾਉਂਗੀ ਦੁੱਧ ਤੋਂ ਪਹਿਲਾਂ। ਜੋਤ ਤਾਂ ਰੋਟੀ ਖਾਂਦਾ ਜੋ ਦੁਪਹਿਰੇ, ਕਰੀਮ ਮੰਗਦਾ ਰੋਟੀ ਨਾਲ। ਆ ਕੇ ਰੋਟੀ ਖਾਊਗਾ ਜੀ ਸਕੂਲੋਂ, ਕਰੀਮ ਪਾ ਲਊ।
ਦੁੱਧ ਪਾਤਾ ਮੈਂ ਇਹਨੂੰ, ਉਬਾਲੀ ਆ ਜੂਗੀ। ਆਹ ਬੂਟੇ ਮੇਰੀ ਬਾਹਰ ਕੱਢਣ ਦੀ ਸਲਾਹ ਸੀਗੀ ਵੀ ਜੇ ਜ਼ਿਆਦਾ ਪਿਆ ਤਾਂ। ਉਹ ਮੀਂਹ ਤਾਂ ਥੋੜ੍ਹਾ ਪੈ ਕੇ ਹੀ, ਛੜਾਕਾ ਜਿਹਾ ਪੈ ਕੇ ਬੰਦ ਹੋ ਗਿਆ। ਪਹਿਲਾਂ ਜਦੋਂ ਮੀਂਹ ਜਿਹੇ ਪਏ ਸੀ ਨਾ ਲਗਾਤਾਰ ਦੋ ਤਿੰਨ ਦਿਨ, ਮੈਂ ਇਹ ਧਰੀ ਰੱਖੇ ਮੀਂਹ 'ਚ ਤੇ ਸੋਹਣੇ ਹੋ ਗਏ ਸੀਗੇ ਦੁਬਾਰੇ, ਬੜੇ ਸੋਹਣੇ ਫੁੱਟਣ ਲੱਗ ਗਏ ਸੀ। ਆਹ ਤਾਂ ਆਹ ਦਾ ਬਾਹਲਾ ਹੀ ਅਸਰ ਹੋਇਆ ਇਹਨੂੰ ਤਾਂ ਮੀਂਹ ਦਾ। ਇਹ ਤਾਂ ਜਮੀ ਖੜ੍ਹਾ ਸੀਗਾ। ਇਹਦੇ ਪੱਤੇ ਕੱਢਿਆ ਉਦੋਂ ਬਾਅਦ ਇਹ ਆਹ ਦੋ ਪੱਤੇ ਕੱਢ ਕੇ ਤੀਜਾ ਪੱਤਾ ਕੱਢਦਾ। ਮੀਂਹ 'ਚ ਧਰੀ ਰੱਖੇ, ਬਾਹਲੇ ਸੋਹਣੇ ਹੋ ਗਏ। ਹੁਣ ਫੇਰ ਗਰਮੀ ਬਾਹਲੀ, ਮੈਨੂੰ ਐ ਸੀ ਮੀਂਹ 'ਚ ਧਰੂੰਗੀ, ਮੀਂਹ ਥੋੜ੍ਹਾ ਹੀ ਪਿਆ। ਇਹਨੂੰ ਅੱਜ ਹੋਇਆ, ਮੈਂ ਬਾਹਲੀ ਛੋਟੀ ਲੈ ਲਈ, ਖਾਸੀ ਖਾਲੀ ਕਰ ਲਈ।
ਅੱਜ ਤਾਂ ਰੂਬੀ ਨੂੰ ਵੀ ਸੁਰਤ ਆ ਰਹੀ ਹੈਗੀ ਠੰਡ ਕਰਕੇ। ਅੱਗੇ ਜੋਤ ਵੀ ਨਹੀਂ ਛੇਤੀ ਛੇਤੀ ਬਾਹਰ ਲੈ ਕੇ ਜਾਂਦਾ, ਗਰਮੀ ਤੋਂ ਡਰਦਾ ਅੰਦਰ ਹੀ ਬੈਠਾ ਰਹਿੰਦਾ। ਅੱਜ ਜੋਤ ਵੀ ਇਹਨੂੰ ਬਾਹਰ ਗੇੜਾ ਦਵਾ ਲਿਆਇਆ। ਖੁਸ਼ ਹੋਈ ਫਿਰਦੀ ਹੈ ਰੂਬੀ ਤਾਂ ਅੱਜ ਠੰਡ 'ਚ। ਠੰਡ 'ਚ ਸਾਰਿਆਂ ਦੇ, ਜੀਆਂ ਦਾ, ਬੰਦਿਆਂ ਦਾ, ਸਾਰਾ ਹੀ ਵਧੀਆ ਹੋ ਜਾਂਦਾ ਗਾ, ਮਨ ਖੁਸ਼ ਹੋ ਜਾਂਦਾ। ਹੁਣ ਇਹ ਖੇਤ ਜਾਊਗੀ ਜੋਤ ਨਾਲ। ਕੋਠੇ 'ਤੇ ਬਹੁਤ ਸੋਹਣੀ ਹਵਾ ਲੱਗਦੀ ਹੈਗੀ ਅੱਜ, ਠੰਡੀ ਠੰਡੀ ਹਵਾ ਆਉਂਦੀ ਹੈ ਕੋਠੇ 'ਤੇ। ਤੇ ਜੋਤ ਲੈ ਗਿਆ ਰੂਬੀ ਨੂੰ ਕੋਠੇ 'ਤੇ। ਮੈਨੂੰ ਕਹਿੰਦਾ, "ਮੰਮੀ, ਤੂੰ ਵੀ ਆ ਜਾ, ਹਵਾ ਲੈ ਲਾ ਕੋਠੇ 'ਤੇ ਆ ਕੇ।" ਤੇ ਰੋਟੀ ਪਾਣੀ ਦਾ ਆਪਾਂ ਸਾਰਾ ਕਰ ਲਿਆ ਸੀਗਾ। ਅੱਜ ਕੰਮ ਵੀ ਸੁਨੇਹਾ ਬਣ ਗਏ, ਠੰਡ 'ਚ ਕੰਮ ਕਰਨਾ ਸੌਖਾ ਹੁੰਦਾ। ਕਰਦੇ ਕਰਦੇ ਤਾਂ ਗਰਮੀ 'ਚ ਵੀ ਸੀਗੇ, ਬਸ ਹਾਏ ਬੂ ਕਰਦੇ, ਅੱਜ ਸੌਖਾ ਕੰਮ ਹੋ ਗਿਆ ਠੰਡ ਕਰਕੇ। ਇੱਥੇ ਨਾ ਜੋਤ ਕੋਲ ਕੀ ਸੀਗਾ, ਉਹ ਮੇਰੇ ਹੱਥ 'ਤੇ ਮਾਰਦਾ ਸੀਗਾ। ਕੋਠੇ 'ਤੇ ਖੰਡਿਆਰ ਪਾਇਆ ਪਿਆ, ਛੋਟੇ ਜਵਾਕਾਂ ਨੂੰ ਜਦੋਂ ਇਹਨੂੰ ਵਧੀਆ ਲੱਗਦਾ ਹੁੰਦਾ ਤੇ ਸਾਰਾ ਆਇਆ ਪਿਆ ਗਾ। ਚੱਲ ਨਾਲੇ ਤਾਂ ਉਹਨੇ ਨਾਲ ਸਮਾਨ ਇਕੱਠਾ ਕਰਿਆ ਆਉਂਦੇ ਹੈਗੇ।
ਕੁਛ ਨਹੀਂ ਹੁੰਦਾ, ਉਂਗਲ ਇੱਕ ਵਾਰ ਤਾਂ ਲਾ।
ਮੇਰੇ
ਆ ਤਾਰ ਤੇ ਉਂਗਲ ਲਾ ਲੈ।
ਸੱਟ ਸੁੱਟ ਨਾ ਵੱਜੇ ਮੇਰੇ।
ਕੁਛ ਨਹੀਂ ਆਈ।
ਧਾਰ ਕੌਣ ਚੋਊ ਪੁੱਤ?
ਮੈਂ ਚੋਊਂਗਾ, ਤੂੰ ਲਾ।
ਹਾਂ, ਤੂੰ ਹੀ ਖੜਾ। ਡਰ ਲੱਗਦਾ।
ਲਾ ਲਾ।
ਤੇਰਾ ਤਾਂ ਪਤਾ ਨਹੀਂ ਮੈਨੂੰ ਬੈਠ।
ਆਏ, ਮੈਂ ਵੀ, ਮੈਂ ਵੀ।
ਲੈ ਮੈਂ ਤੇਰੇ ਕਰਾਂ।
ਲੈ ਕਰ ਲਾ। ਬਸ ਤੇਰੇ ਤਾਂ ਦੱਬੀ।
ਐ ਦੱਬਦਾ।
ਹਾਂ, ਤੇ ਆਏ, ਹਾਂ, ਇਹਦੇ ਉੱਤੇ ਧਰ ਕੇ। ਲੈ, ਤੂੰ ਤੇ ਦੱਬੀ ਨਹੀਂ ਆਂਦਾ।
ਹਾਏ, ਮੈਂ ਤਾਂ ਐਵੇਂ ਆ ਗਿਆ। ਨਹੀਂ, ਮੈਂ ਨਹੀਂ ਬਸ।
ਦੇ ਦੇ। ਇਹ ਤੇ ਬਸ ਤੂੰ ਕੁਛ ਨਹੀਂ ਕਰਨਾ, ਉਂਗਲ ਧਰਨੀ।
ਮੈਨੂੰ ਡਰ ਵਾਲਾ ਲੱਗਦਾ ਇਹ ਚੀਜ਼ਾਂ ਤੋਂ। ਅੰਗੂਠਾ ਇੱਧਰ, ਆਹ ਇੱਧਰ ਦੀ ਨਹੁੰ ਮੈਂ। ਚਲੋ ਜੀ, ਟਾਈਮ ਹੋ ਗਿਆ, 7 ਵੱਜ ਗਏ। ਅਸੀਂ ਆ ਗਏ ਸੀ ਕੋਠੇ ਤੇ ਹਵਾ ਲੈਣ। ਅਸੀਂ ਆਪਣੇ ਕੰਮ ਵੀ ਸੁਨੇਹਾ ਬਣ ਗਏ। ਗਰਮੀ ਦਾ ਬਹੁਤ ਫਰਕ ਆ ਅੱਜ, ਮੀਂਹ ਤਾਂ ਬਹੁਤ ਥੋੜ੍ਹਾ ਪਿਆ ਵੀ ਇਹ ਗਰਮੀ ਘਟਣ ਦਾ ਕਾਰਨ ਹੈ ਵੀ ਸਾਡੇ ਲਵੇ ਲਾਉਣੇ ਨਾ ਬੁਢਲਾਡੇ ਅਮਨਪੁਰ ਬਹੁਤ ਜ਼ਿਆਦਾ ਮੀਂਹ ਪਿਆ, ਸਾਡੇ ਘੱਟ ਪਿਆ। ਵੀ ਊਂ ਤਾਂ ਥੋੜ੍ਹਾ ਮੀਂਹ ਪੈ ਕੇ ਤਾਂ ਗੁੰਮਸ ਜਿਹਾ ਹੁੰਦਾ ਹੁੰਦਾ, ਉਹ ਨਹੀਂ ਹੈਗਾ, ਅੱਜ ਸੋਹਣਾ ਮੌਸਮ ਹੈਗਾ।
ਰੂਬੀ ਦੇ ਲਾਉਣ ਦੇ।
ਚਲੋ ਜੀ, ਅੱਜ ਦਾ ਬਲੌਗ ਇੰਨਾ ਹੀ, ਮਿਲਦੇ ਕਿਸੇ ਹੋਰ ਬਲੌਗ ਨਾਲ। ਜੇ ਸਾਡਾ ਬਲੌਗ ਤੁਹਾਨੂੰ ਚੰਗੇ ਲੱਗਦੇ ਹੁੰਦੇ ਆ ਤਾਂ ਲਾਈਕ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।